ਸਮੇਂ ਤੋਂ ਜਿਹੜਾ तकरीबन 6-7 ਮਹੀਨਿਆਂ ਦਾ ਸਮਾਂ ਲਾ ਲੀਏ ਤਾਂ ਉਹਦੇ ਚ ਮੈਂ ਥੋੜਾ ਜਿਹਾ ਪੋਲੀਟੀਕਲੀ ਐਕਟੀਵਿਟੀਜ਼ ਤੋਂ ਪਰਾਂ ਸੀਗਾ ਸੁੱਖ-ਦੁੱਖ ਚ ਮੈਂ ਜਾਂਦਾ ਆਉਂਦਾ ਸੀਗਾ ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ ਤੇ ਪਿਛਲੀ ਆਪਾਂ ਜਦੋਂ ਮਿਲੇ ਸੀਗੇ ਉਦੋਂ ਮੈਂ ਕਹਿਆ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ ਬਟ ਅਸੀਂ ਸਾਰਿਆਂ ਨੇ ਸਾਡੇ ਐਮਸੀ ਸਾਹਿਬ ਬੈਠੇ ਨੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ ਸਾਡੇ ਸ਼ਹਿਰ ਦੇ ਵਤਨ ਦੇ ਸੱਜਣ ਬੈਠੇ ਨੇ ਤੇ ਸੁਪੰਸਾ ਬੋਰੀ ਤਾਂ ਸਾਰਿਆਂ ਦਾ ਇਹੀ ਮਨ ਆ ਸੀਗਾ ਕਿ ਆਪਾਂ ਸਾਰੇ ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਆ ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ ਇਹਦੇ ਚ ਜਿਹੜਾ ਲੋਕ ਨੇ ਉਹ ਅੱਜਕੱਲ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ ਚਾਹੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੋਣ ਚਾਹੇ ਸਟੇਟ ਗਵਰਨਮੈਂਟ ਦੀਆਂ ਸਕੀਮਾਂ ਹੋਣ ਅੱਜਕੱਲ ਜੇ ਤੁਸੀਂ ਨੇ ਦੇਖਿਆ 네ਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ ਪੋਜ਼ਿਟਿਵ ਘੱਟ ਚੱਲ ਰਹੀ ਆ ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ ਦਰ ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀਆਂ ਸਰਕਾਰ ਫਾਇਦੇ ਦਿੰਦੀ ਆ ਤੇ ਚਾਹੇ ਉਹ ਸੈਂਟਰ ਦੀਆਂ ਹੋਣ ਬਹੁਤ ਸਾਰੇ ਇਹੇ ਜੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦਾ ਪਿਆ ਲੈਣੇ ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗਵਰਨਮੈਂਟ ਆਫਿਸਸ ਦੇ ਵਿੱਚ ਜਾਨੀ ਕਿ ਜਿਹੜਾ ਤਾਲਮੇਲ ਕਰਕੇ ਆਪਦਾ ਕੰਮ ਕਰਵਾ ਸਕਾਂ ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ ਸਾਡਾ ਆਫਿਸ ਹੋਮੀ ਸੈਟਅਪ ਬਜ਼ਾਰ ਦੇ ਵਿੱਚ ਅਸੀਂ ਆਫਿਸ ਖੋਲਣ ਜਾ ਰਹੇ ਹਾਂ ਜੀ ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚੋਂ ਹੁੰਦਾ ਹੈਗਾ ਕੰਮ ਕਰਾਂਗੇ ਅਸਲੀ ਜਿਹੜੀ ਸੇਵਾ ਜਾਨੀ ਕਿ ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਬਰਾਹਮ ਹੋ ਕੇ ਅੱਜ ਤੋਂ ਲੋਕਾਂ ਦੇ ਬੈਨੀਫਿਟ ਲਈ ਕਿਉਂਕਿ ਇੱਥੇ ਜੰਮਿਆ ਜੀ ਇੱਥੇ ਬਲਿਆ ਇੱਥੇ ਮਰਨਾ ਤੇ ਪਹਿਲਾਂ ਜਿਵੇਂ ਤੁਹਾਡਾ ਜਾਇ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀ ਜਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ ਉਹ ਸਾਡੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨਾ ਆਰਗੇਨਾਈਜੇਸ਼ਨ ਲਈ ਕੰਮ ਕਰਨਾ ਅੱਗੇ ਥੋੜੇ ਦਿਨਾਂ ਤੱਕ ਜਿਹੜਾ ਮੈਂ ਕੱਲ ਤੋਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨਾਲ ਗੱਲਬਾਤ ਕਰਨ ਦੀ ਤੇ ਉਸ ਤੋਂ ਬਾਅਦ ਫਿਰ ਆਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜਿਵੇਂ ਵੀ ਕੋਈ ਜੋ ਹੁਕਮ ਲਾਗੂ ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁਐਸਚਨ ਕਰਨਾ ਚਾਹੋ ਨਾ ਐਮਐਲ ਸਾਬ ਬਾਜਵਾ ਸਾਬ ਦਾ ਕਹਿਣਾ ਸੀ ਕਿ ਤੁਹਾਡੇ ਦੇ ਕਿੰਤੂ ਬਨਤੂ ਕੀਤਾ ਸੀ ਵੀ ਗੋਲਡੀ ਨੂੰ ਪਾਰਟੀ ਚ ਨਹੀਂ ਐਂਟਰੀ ਹੁੰਦੇ ਨਾ ਕਿ ਉਹ ਵਾਪਸੀ ਕਰ ਵਾਪਸੀ ਜਾਈ ਜਾਊਂਗੇ ਹਾਂ ਬਿਲਕੁਲ ਦੇਖੋ ਬਾਜਵਾ ਸਾਬ ਸਾਡੇ ਸਤਕਾਰਯੋਗ ਨੇ ਐਲੋਪੀ ਸਾਬ ਨੇ ਜਦੋਂ ਮੇਰਾ ਸਮਝ ਰੋ ਜਿੱਥੇ ਪਿਆਰ ਹੁੰਦਾ ਉੱਥੇ ਥੋੜੀ ਟਕਰਾਰ ਵੀ ਹੋ ਜਾਂਦੀ ਹੈ ਪਰਵਾਰ ਚ ਇੱਕ ਦੂਸਰੇ ਤੇ ਹੱਕ ਹੁੰਦਾ ਸਾਰਿਆਂ ਦਾ ਉਹ ਮੇਰੇ ਵੱਡੇ ਨੇ ਜੀ ਮੇਰੇ ਤੋਂ ਵੱਡੇ ਨੇ ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ ਅਸਲ ਉਦੋਂ ਕੀ ਹੋਇਆ ਸੀਗਾ ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਰੋ ਕੁਝ ਕਿਹਾ ਸੀਗਾ ਤਾਂ ਉਹਦਾ ਤੁਸੀਂ ਐ ਮੰਨ ਲਓ ਵੀ ਉਹ ਸਮਾਂ ਹੈ ਜਾ ਸੀਗਾ ਮੈਂ ਮੈਨੂੰ ਵੀ ਉਹਨਾਂ 'ਤੇ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੰਨਾ ਮੈਂ ਉਹਨਾਂ ਦੀ ਗੱਲ ਦਾ ਦੇ ਕਰ ਲਿਆ ਤੇ ਉਹ ਉਹ ਜਿਹੜਾ ਸਮਾ ਸੀਗਾ ਉਹ ਇੱਕ ਇਹੋ ਜਿਹਾ ਦੋਸ ਸੀਗਾ ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾ ਲੈ ਕੇ ਉਹਨਾਂ ਕੋਲੇ ਜਾ ਕੇ ਤੇ ਉਹ ਵੱਡੇ ਨੇ ਤੇ ਮੈਨੂੰ ਉਹਨਾਂ ਤੋਂ ਕੋਈ ਗਰੇਜ਼ ਨਹੀਂ ਹੈਗਾ ਕਿਉਂਕਿ ਜਿੱਥੇ ਆਪਣੇ ਘਰ ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀ ਹੁੰਦਾ ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ ਚ ਵੀ ਮੈਨੂੰ ਕੋਈ ਗਰੇਜ਼ ਨਹੀਂ ਉਹਨਾਂ ਕੋਲੇ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਡੀ ਹਾਈ ਕਮਾਂਡ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਕਿਉਂਕਿ ਵੀ ਸਾਲ ਹੋ ਗਏ ਜੀ ਇਸ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਤੇ ਜਿਹੜਾ ਪਿਛਲਾ ਸਮਾਂ ਵੀ ਆ ਉਦੋਂ ਵੀ ਤੁਸੀਂ ਨੇ ਮੈਨੂੰ ਕਿਸੇ ਐਕਟਿਵਲੀ ਕਿਸੇ ਜਗ੍ਹਾ ਤੇ ਦੇਖਿਆ ਨਹੀਂ ਹੋਣਾ ਕਿਉਂਕਿ ਚੰਗਾ ਮਾੜਾ ਦੌਰ ਚੱਲਦਾ ਰਹਿੰਦਾ ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ politically ਤੌਰ ਤੇ ਪਹਿਲੀ ਤੇ ਆਖਰੀ ਗਲਤੀ ਸੀ ਗਲਤੀ ਕਹਿ ਸਕਦੇ ਆ ਜਾਂ ਉਦੋਂ ਸਮਾਂ ਇਹੋ ਜਿਹਾ ਬਣ ਗਿਆ ਕਿਉਂਕਿ ਮੈਨੂੰ 2022 ਦੇ ਵਿੱਚ ਮੈਂ ਤਾਂ एमपी ਲੜਨਾ ਨਹੀਂ ਸੀ ਚਾਹੁੰਦਾ ਮੈਂ ਤਾਂ ਪੰਜਾਬ ਸਟੇਟ ਦੀ ਪੋਲਿਟਿਕਸ ਕਰਨਾ ਚਾਹੁੰਦਾ ਸੀ ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ 2022 ਇਲੈਕਸ਼ਨ ਲੜ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਤੈਨੂੰ ਨਾਲ ਅਸੀਂ 24 ਦੀ ਵੀ ਲੜਾਵਾਂਗੇ ਸੋ ਇਹ ਚੀਜ਼ ਸੀ ਉਹਦੇ ਬਤੌਰੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਜਿਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ 33 33 ਮੈਂਬਰਾਂ ਦੀ ਕਮੇਟੀ ਹੋਵੇ ਤੇ ਸਾਡੇ ਜ਼ਿਲ੍ਹੇ ਦੀ ਮੈਨੂੰ ਲੱਗਦਾ तकरीबन ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ 60 20 ਬੰਦਿਆਂ ਦੀ ਕਮੇਟੀ ਸੀਗੀ ਕੱਲੇ-ਕੱਲੇ ਬੂਥ ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਕੰਮ ਕਰਿਆ ਗਿਆ ਸੀ ਤੇ ਬਹੁਤ ਜਿਹੜਾ ਮੈਂ ਸਮਝਦਾ ਕਿ ਗਰਾਉਂਡ ਲੈਵਲ ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ કરી ਸੀ ਤੇ ਅੱਗੇ ਵੀ ਅਸੀਂ ਜਣਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ ਕਾਂਗਰਸ ਨੂੰ ਕੀ ਸਿੱਖਣ ਨੂੰ ਮਿਲਿਆ ਤੁਹਾਡਾ ਉਤਰਾ ਚੜਾ ਐ ਸਾਹਿਬ ਜੀ ਕੀ ਸਿੱਖਣ ਨੂੰ ਮਿਲਿਆ ਵੀ ਕਿੰਨਾ ਚੰਗੇ ਮਾੜੇ ਦੀ ਪਛਾਣ ਹੋ ਗਈ ਜਾਂ ਪੋਲੀਟੀਕਲ ਲੋਕ ਸਟਰੋਂਗ ਹੋਏ ਹੋ ਕਿਸ ਤਰ੍ਹਾਂ ਦੇ ਬਿਲਕੁਲ ਬਹੁਤ ਸਟਰੋਂਗ ਹੁੰਦਾ ਤੁਹਾਡੀ ਸਭ ਬੰਦਾ ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦੇਖੀ ਜਾਵੇ ਨਾ ਹਾਲੇ-ਦਾਲੇ ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ ਜਦੋਂ ਤੁਸੀਂ ਕਿਸੇ ਮਾੜੇ ਦੌਰ ਚੋਂ ਗੁਜ਼ਰਦੇ ਹੁੰਨੇ ਹੋ ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ ਕਿਹੜੇ ਤੁਹਾਡੇ ਵੈਲਿਊਸ਼ਰ ਨੇ ਸੋ ਇਹ ਚੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹਣਾ ਯੂਨੀਵਰਸਿਟੀ ਸਿਜੋਇਨ ਕਾਈ ਮੈਂ ਖੁਦ ਰਾਹੁਲ ਗਾਂਧੀ ਦੀ ਅਡਾਇਓਲੋਜੀ ਨੂੰ ਫੋਲੋ ਕਰਕੇ ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ ਮੇਰਾ ਇੰਸਟਾਗ੍ਰam ਦੇਖੋਗੇ ਜਾਂ ਪਿਛਲੇ 6 ਮਹੀਨੇ ਦੇਖ ਲਓਗੇ ਤਾਂ ਰਾਹੁਲ ਗਾਂਧੀ ਤੋਂ ਬਿਨਾ ਮੈਂ ਕਿਸੇ ਲੀਡਰ ਨੂੰ ਕਦੇ ਫੋਲੋ ਨਹੀਂ ਕਰਿਆ ਹਮੇਸ਼ਾ ਉਹ ਮੇਰੇ ਪੇਜ ਤੇ ਬਤਾ ਮੈਂ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹ ਅਸਤੀਫਾ ਸੀ ਵੀ ਕੁਝ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ ਮੈਂ ਕਦੇ ਵੀ ਯਾਨੀ ਕਿ ਸਾਡੇ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ ਚਾਹੇ ਧੂਰੀ ਵਾਲੀ ਇਲੈਕਸ਼ਨ ਹੋਵੇ ਚਾਹੇ ਸੌਰੀ ਸਤਾਰਾਂ ਵਾਲੀ ਹੋਵੇ ਤੇ ਚਾਹੇ ਭਾਈ ਵਾਲੀ ਹੋਵੇ ਇੱਕ ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਤੇ ਇੱਕ ਤੇ ਪ੍ਰਿੰਕਾ ਗਾਂਧੀ ਜੀ ਆਏ ਸੀ ਇਹਨੂੰ ਦੇਖਣ ਜੇ ਆਇਆ ਜੀ ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ ਬਈ ਇੱਕ ਦੋ ਉਸੇ ਪੰਜਾਬ ਪੱਧਰ ਤੇ ਦਾ ਲੀਟਰ ਪਾਣੀ ਚੁੱਕਿਆ ਹੋ ਵੀ ਰਾਹੁਲ ਗਾਂਦੇ ਨੇ ਇੱਕ ਵੱਡੀ ਰੈਲ ਵਿੱਚ ਤੁਹਾਡਾ ਜ਼ਿਕਰ ਕੀਤਾ ਸੀ ਇਹਨੂੰ ਕਿਵੇਂ ਦੇਖਦੇ ਹੋ ਵੀ ਬਾਕੀ ਤੁਹਾਡੀ ਨੇੜਤਾ ਰਾਹੁਲ ਗਾਂਦੇ ਨਾਲ ਜਿਆਦਾ ਜਿਆਦਾ ਉਹ ਥੋੜਾ ਕਦ ਹੋਰ ਬਚ ਚੁੱਕਿਆ ਨਹੀਂ ਬਿਲਕੁਲ ਉਹ ਦੇਖੋ ਆ ਕੋਈ ਵੀ ਆਰਗੇਨਾਈਜੇਸ਼ਨ ਆ ਨਾ ਜਿਹੜੀ ਇਹਨੂੰ ਤੇ ਇਹ ਆਰਗੇਨਾਈਜੇਸ਼ਨ ਬਣਦੀ ਕਿਵੇਂ ਆ ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਆਰਗੇਨਾਈਜੇਸ਼ਨ ਬਣਦੀ ਆ ਜਦੋਂ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੇਚਰਲੀ ਆ ਕਿਉਂਕਿ ਹੁਣ ਤੁਸੀਂ ਨੇ ਆ ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਰਿਜ਼ਲਟ ਉਸ ਤੋਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਤੇ ਐਤਕੀ ਜਿਹੜੀ ਸਾਡੀ ਪਾਰਟੀ ਦੀਆਂ ਅਸੀਂ ਕੋਈ ਇਹਨੂੰ ਆਪਦੀ ਹਾਰ ਨਹੀਂ ਮੰਨਦੇ ਇਹਦੇ ਵਿੱਚ ਬਹੁਤ ਪਲਾਨਡ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਹਰਾਇਆ ਗਿਆ ਚਾਹੇ ਉਹ ਅਕਾਲੀ ਦਲ ਨੇ ਬੈਕਆਊਟ ਕਰਕੇ ਚਾਹੇ ਉਹ ਬਾਕੀ ਪਾਰਟੀਆਂ ਨਾਲ ਹੋਵੇ ਜੇ ਕਈ ਪਾਰਟੀਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੇ ਕਈ ਉੱਥੋਂ ਦੇ ਜਿਹੜੇ ਬੰਦੇ ਆਲਰੇਡੀ ਇਸ ਟਾਈਮ ਅਹੁਦਿਆਂ ਤੇ ਨੇ ਜਾਂ ਇਲੈਕਟਿਡ ਨੇ ਉਹ ਬੰਦਿਆਂ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ ਸੋ ਇਹ ਸਾਰੀ ਚੀਜ਼ ਕਾਂਗਰਸ ਨੂੰ ਹਰਾਉਣ ਦੇ ਉੱਪਰ ਜਿਹੜਾ ਇਹਦਾਰੂ ਮਦਾਰ ਸੀਗਾ ਤੇ ਜਦੋਂ ਸਮਾਂ ਇਹ ਆ ਜਾ ਹੋਵੇ ਤੇ ਸਾਡਾ ਫਿਰ ਫਰਜ ਬੰਦਾ ਆਪਦੀ ਪਾਰਟੀ ਦੇ ਨਾਲ ਖੜਾ ਹੋਣ ਦਾ ਤੇ ਰਾਹੁਲ ਗਾਂਧੀ ਜੀ ਨਾਲ ਇੱਕ ਭਰਾ ਦੇ ਦੌਰ ਤੇ ਇੱਕ ਉਹ ਉਹਨਾਂ ਦੀ ਜੋ ਸੋਚ ਆ ਉਹਨੂੰ ਇਨ ਬਿਨ ਲਾਗੂ ਕਰਨਾ ਜਿਹੜਾ ਸਾਡਾ ਮਕਸਦ ਹੈ ਜੀ ਕਿਪਲ ਸਾਹਿਬ ਪਿਛਲੇ ਕੁ ਸਮੇਂ ਤੋਂ ਜਿਹੜਾ तकरीबन 6-7 ਮਹੀਨਿਆਂ ਦਾ ਸਮਾਂ ਲਾ ਲੀਏ ਤਾਂ ਉਹਦੇ ਚ ਮੈਂ ਥੋੜਾ ਜਿਹਾ ਪੋਲੀਟੀਕਲੀ ਐਕਟੀਵਿਟੀਜ਼ ਤੋਂ ਪਰਾਂ ਸੀਗਾ ਸੁਖ ਦੁਖ ਚ ਮੈਂ ਜਾਂਦਾ ਆਉਂਦਾ ਸੀਗਾ ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ ਤੇ ਪਿਛਲੀ ਆਪਾਂ ਜਦੋਂ ਮਿਲੇ ਸੀਗੇ ਉਦੋਂ ਮੈਂ ਕਿਹਾ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ ਬਟ ਅਸੀਂ ਸਾਰਿਆਂ ਨੇ ਸਾਡੇ ਐਮਸੀ ਸਾਹਿਬ ਬੈਠੇ ਨੇ ਜ਼ਿਲ੍ਹਾ ਪੰਚਾਇਤ ਮੈਂਬਰ ਸਾਹਿਬਾਨ ਬੈਠੇ ਨੇ ਸਾਡੇ ਸ਼ਹਿਰ ਦੇ ਵਤਨ ਤੇ ਸੱਜਣ ਬੈਠੇ ਨੇ ਤੇ ਸਪੰਸ ਸਾਹਿਬ ਹੋਰੀ ਤਾਂ ਸਾਰਿਆਂ ਦਾ ਇਹੀ ਮਨਣਾ ਸੀਗਾ ਕਿ ਆਪਾਂ ਸਾਰੇ ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਆ ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ ਇਹਦੇ ਚ ਜਿਹੜਾ ਲੋਕ ਨੇ ਉਹ ਅੱਜਕੱਲ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ ਚਾਹੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੋਣ ਚਾਹੇ ਸਟੇਟ ਗਵਰਨਮੈਂਟ ਦੀਆਂ ਸਕੀਮਾਂ ਹੋਣ ਅੱਜਕੱਲ ਜੇ ਤੁਸੀਂ ਨੇ ਦੇਖਿਆ 네ਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ ਪੋਜ਼ਿਟਿਵ ਘੱਟ ਚੱਲ ਰਹੀ ਆ ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ ਦਰ ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀ ਆ ਸਰਕਾਰ ਫਾਇਦੇ ਦਿੰਦੀ ਆ ਤੇ ਚਾਹੇ ਉਹ ਸੈਂਟਰ ਦੀਆਂ ਹੋਣ ਬਹੁਤ ਸਾਰੇ ਇਹੇ ਜੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦਾ ਪਿਆਲੇ ਨੇ ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗਵਰਨਮੈਂਟ ਆਫਿਸਸ ਦੇ ਵਿੱਚ ਜਾਨੀ ਕਿ ਜਿਹੜਾ ਤਾਲਮੇਲ ਕਰਕੇ ਉਹਦਾ ਕੰਮ ਕਰਵਾ ਸਕਾਂ ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ ਸਾਡਾ ਆਫਿਸ ਹੋਮੀ ਸੈਟਅਪ ਬਜ਼ਾਰ ਦੇ ਵਿੱਚ ਅਸੀਂ ਆਫਿਸ ਖੋਲਣ ਜਾ ਰਹੇ ਹਾਂ ਜੀ ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚੋਂ ਲੈ ਕੇ ਕੰਮ ਕਰਾਂਗੇ ਅਸਲੀ ਜਿਹੜੀ ਸੇਵਾ ਜਾਨੀ ਕਿ ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਬਰਾਹਮ ਹੋ ਕੇ ਅੱਜ ਦਾ ਲੋਕਾਂ ਦੇ ਬੈਨੀਫਿਟ ਲਈ ਕਿਉਂਕਿ ਇੱਥੇ ਜੰਮਿਆ ਜੀ ਇੱਥੇ ਪਲਿਆ ਇੱਥੇ ਮਰਨਾ ਤੇ ਪਹਿਲਾਂ ਜਿਵੇਂ ਤੁਹਾਡਾ ਜਾਇ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀ ਚਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ ਉਹ ਸਾਡੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨਾ ਆਰਗੇਨਾਈਜੇਸ਼ਨ ਲਈ ਕੰਮ ਕਰਨਾ ਅੱਗੇ ਥੋੜੇ ਦਿਨਾਂ ਤੱਕ ਜਿਹੜਾ ਮੈਂ ਅ ਕੱਲ ਤੋਂ ਕੋਸ਼ਿਸ਼ ਕਰ ਰਿਹਾ ਹਾਂ ਸਾਰਿਆਂ ਨਾਲ ਗੱਲਬਾਤ ਕਰਨ ਦੀ ਤੇ ਉਸ ਤੋਂ ਬਾਅਦ ਫਿਰ ਆਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜਿਵੇਂ ਵੀ ਪਾਰਟੀ ਜੋ ਹੁਕਮ ਲਾਉਗੀ ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁੱਛ ਕਰਨਾ ਚਾਹੁੰਦੇ ਐਮਐਲ ਸਾਬ ਬਾਜਵਾ ਸਾਬ ਦਾ ਕਹਿਣਾ ਸੀ ਕਿ ਤੁਹਾਡੇ ਦੇ ਕਿੰਤੂ ਬਨਤੂ ਕੀਤਾ ਸੀ ਵੀ ਗੋਲਡੀ ਨੂੰ ਪਾਰਟੀ ਚ ਨਹੀਂ ਐਂਟਰ ਹੁੰਦੇ ਨਾਲ ਕਿ ਉਹ ਵਾਪਸੀ ਕਰ ਵਾਪਸੀ ਜਾਈ ਜਾਉਗੇ ਹਾਂ ਬਿਲਕੁਲ ਦੇਖੋ ਬਾਦਲ ਸਿੰਘ ਸਾਹਿਬ ਸਾਡੇ ਸਤਕਾਰਯੋਗ ਨੇ ਐਲੋਪੀ ਸਾਹਿਬ ਨੇ ਜਦੋਂ ਮੇਰਾ ਸਮਝ ਰੋ ਜਿੱਥੇ ਪਿਆਰ ਹੁੰਦਾ ਉੱਥੇ ਥੋੜੀ ਟਕਰਾਰ ਵੀ ਹੋ ਜਾਂਦੀ ਹੈ ਪਰਿਵਾਰ ਚ ਇੱਕ ਦੂਸਰੇ ਤੇ ਹੱਕ ਹੁੰਦਾ ਸਾਰਿਆਂ ਦਾ ਉਹ ਮੇਰੇ ਵੱਡੇ ਨੇ ਜੀ ਮੈਨ ਤੋਂ ਵੱਡੇ ਨੇ ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ ਅਸਲ ਉਦੋਂ ਕੀ ਹੋਇਆ ਸੀਗਾ ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਰੋ ਕੁਝ ਕਿਹਾ ਸੀਗਾ ਤਾਂ ਉਹਦਾ ਤੁਸੀਂ ਐ ਮੰਨ ਲਓ ਵੀ ਉਹ ਸਮਾਂ ਹੈ ਜਿਆ ਸੀਗਾ ਮੈਂ ਮੈਨੂੰ ਵੀ ਉਹਨਾਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੰਨਾ ਮੈਂ ਉਹਨਾਂ ਦੀ ਗੱਲ ਤੇ ਕਰ ਲਿਆ ਤੇ ਉਹ ਉਹ ਜਿਹੜਾ ਸਮਾਂ ਸੀਗਾ ਉਹ ਇੱਕ ਇਹੋ ਜਿਹਾ ਦੋਸਤ ਸੀਗਾ ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ੍ਹ ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਕੋਲੇ ਜਾ ਕੇ ਤੇ ਉਹ ਵੱਡੇ ਨੇ ਤੇ ਮੈਨੂੰ ਉਹਨਾਂ ਤੋਂ ਕੋਈ ਗਰੇਜ਼ ਨਹੀਂ ਹੈਗਾ ਕਿਉਂਕਿ ਜਿੱਥੇ ਆਪਣੇ ਘਰ 'ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀ ਹੁੰਦਾ ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ 'ਚ ਵੀ ਮੈਨੂੰ ਕੋਈ ਗਰੇਜ਼ ਨਹੀਂ ਮਨਾਂ ਕੋਲੇ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਡੀ ਹਾਈ ਕਮਾਂਡ ਨਾਲ ਸਾਰੇ ਨਾਲ ਗੱਲਬਾਤ ਕਰਕੇ ਕਿਉਂਕਿ ਮੈਨੂੰ 20 ਸਾਲ ਹੋ ਗਏ ਜੀ ਇਸ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਨੇ ਤੇ ਜਿਹੜਾ ਪਿਛਲਾ ਸਮਾਂ ਵੀ ਆਦੋਂ ਵੀ ਤੁਸੀਂ ਨੇ ਮੈਨੂੰ ਕਿਸੇ ਐਕਟਿਵਲੀ ਕਿਸੇ ਜਗ੍ਹਾ ਤੇ ਦੇਖਿਆ ਨਹੀਂ ਹੋਣਾ ਕਿਉਂਕਿ ਚੰਗਾ ਮਾੜਾ ਦੌਰ ਚੱਲਦਾ ਰਹਿੰਦਾ ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ politically ਤੌਰ ਤੇ ਪਹਿਲੀ ਤੇ ਆਖਰੀ ਗਲਤੀ ਸੀ ਗਲਤੀ ਕਹਿ ਸਕਦੇ ਆ ਜਾਂ ਉਹਦੋਂ ਸਮਾਂ ਇਹੋ ਜਿਹਾ ਬਣ ਗਿਆ ਕਿਉਂਕਿ ਮੈਨੂੰ 2022 ਦੇ ਵਿੱਚ ਮੈਂ ਤਾਂ ਐਮਪੀ ਲੜਨੇ ਨਹੀਂ ਸੀ ਚਾਹੁੰਦਾ ਮੈਂ ਤਾਂ ਪੰਜਾਬ ਸਟੇਟ ਦੀ ਪੋਲਿਟਿਕਸ ਕਰਨਾ ਚਾਹੁੰਦਾ ਸੀ ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ 2022 ਦੇ ਇਲੈਕਸ਼ਨ ਲੜ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਤੈਨੂੰ ਨਾਲ ਅਸੀਂ 24 ਦੀ ਵੀ ਲੜਾਵਾਂਗੇ ਸੋ ਇਹ ਚੀਜ਼ ਸੀ ਉਹਦੇ ਬਤੌਰੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਜਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ 31 31 ਮੈਂਬਰਾਂ ਦੀ ਕਮੇਟੀ ਹੋਵੇ ਤੇ ਸਾਡੇ ਜ਼ਿਲ੍ਹੇ ਦੀ ਮੈਨੂੰ ਲੱਗਾ तकरीबन ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ 620 ਬੰਦਿਆਂ ਦੀ ਕਮੇਟੀ ਸੀਗੀ ਇਕੱਲੇ ਇਕੱਲੇ ਬੂਥ ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਕੰਮ ਕਰਿਆ ਗਿਆ ਸੀ ਤੇ ਬਹੁਤ ਜਿਹੜਾ ਮੈਂ ਸਮਝਦਾ ਕਿ ਗਰਾਉਂਡ ਲੈਵਲ ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ કરી ਸੀ ਤੇ ਅੱਗੇ ਵੀ ਅਸੀਂ ਜਣਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ ਕਾਂਗਰਸ ਵਿੱਚ ਸਿੱਖਣੋਂ ਕੀ ਮਿਲਿਆ ਤੁਹਾਡਾ ਉਤਰਾ ਚੜਾ ਐਸਾ ਲੱਗਾ ਕੀ ਸਿੱਖਣੋਂ ਮਿਲਿਆ ਵੀ ਕਿੰਨਾ ਚੰਗੇ ਮਾੜੇ ਦੀ ਪਛਾਣ ਹੋ ਗਈ ਜਾਂ ਪੋਲੀਟਿਕਲ ਤੌਰ ਤੇ ਸਟਰੋਂਗ ਹੋਏ ਹੋ ਕਿਸ ਤਰ੍ਹਾਂ ਦੇ ਬਿਲਕੁਲ ਬਹੁਤ ਸਟਰੋਂਗ ਹੁੰਦਾ ਥੋੜੀ ਸਭ ਬੰਦਾ ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦਿਖੀ ਜਾਵੇ ਨਾ ਹਾਲੇਦਾਲੇ ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ ਜਦੋਂ ਤੁਸੀਂ ਕਿਸੇ ਮਾੜੇ ਦੌਰ ਚੋਂ ਗੁਜ਼ਰਦੇ ਹੁੰਦੇ ਹੋ ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ ਕਿਹੜੇ ਤੁਹਾਡੇ ਵੈਲਵਿਸ਼ਰ ਨੇ ਸੋ ਇਹ ਚੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹਣਾ ਯੂਨੀਵਰ ਜੋਇਨ ਕਰੀ ਮੈਂ ਖੁਦ ਰਾਹੁਲ ਗਾਂਧੀ ਦੀ ਈਡਿਓਲੋਜੀ ਨੂੰ ਫੋਲੋ ਕਰਕੇ ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ ਮੇਰਾ ਇੰਸਟਾਗ੍ਰam ਦੇਖੋਗੇ ਜਾਂ ਪਿਛਲੇ 6 ਮਹੀਨੇ ਦੇਖ ਲਓਗੇ ਤਾਂ ਰਾਹੁਲ ਗਾਂਧੀ ਤੋਂ ਬਿਨਾ ਮੈਂ ਕਿਸੇ ਲੀਡਰ ਨੂੰ ਕਦੇ ਫੋਲੋ ਨਹੀਂ ਕਰਿਆ ਹਮੇਸ਼ਾ ਉਹਨਾ ਉਹ ਮੇਰੇ ਪੇਜ ਤੇ ਬਤਾ ਮੈਂ ਉਹ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹ ਅਸਤੀਫਾ ਸੀ ਬੇਕੁਸ਼ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ ਮੈਂ ਕਦੇ ਵੀ ਯਾਨੀ ਕਿ ਸਾਡੇ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ ਚਾਹੇ ਧੂਰੀ ਵਾਲੀ ਇਲੈਕਸ਼ਨ ਹੋਵੇ ਚਾਹੇ ਸੌਰੀ ਸਤਾਰਾ ਨਹੀਂ ਹੋਵੇ ਤੇ ਚਾਹੇ ਬਾਈ ਵਾਲੀ ਹੋਵੇ ਇੱਕ ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਤੇ ਇੱਕ ਤੇ ਪ੍ਰਿੰਕਾ ਗਾਂਧੀ ਜੀ ਆਏ ਇਸ ਇਹਨੂੰ ਦੇਖਣ ਜੇ ਆਇਆ ਜੀ ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ ਬਈ ਇੱਕ ਦੋ ਕੁਝ ਪੰਜਾਬ ਪੱਧਰ ਤੇ ਦਾ ਲੀਡਰ ਬਣੇ ਚੁੱਕੇ ਹੋ ਵਿਰਾਲ ਕਾਂਦੇ ਨੇ ਇੱਕ ਵੱਡੀ ਰੈਲ ਵਿੱਚ ਤੁਹਾਡਾ ਜ਼ਿਕਰ ਕੀਤਾ ਸੀ ਇਹਨੂੰ ਕਿਵੇਂ ਦੇਖਦੇ ਹੋ ਵੀ ਬਾਕੀ ਤੁਹਾਡੀ ਨੇੜਤਾ ਰਾਲ ਕਾਂਦੇ ਨਾਲ ਜਿਆਦਾ ਜਿਆਦਾ ਉਹ ਥੋੜਾ ਕਦ ਹੋਰ ਬਚ ਚੁੱਕਿਆ ਨਹੀਂ ਬਿਲਕੁਲ ਉਹ ਦੇਖੋ ਕੋਈ ਵੀ ਆਰਗੇਨਾਈਜੇਸ਼ਨ ਆ ਨਾ ਜਿਹੜੀ ਇਹਨੂੰ ਤੇ ਇਹ ਆਰਗੇਨਾਈਜੇਸ਼ਨ ਬਣਦੀ ਕਿਵੇਂ ਆ ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਆਰਗੇਨਾਈਜੇਸ਼ਨ ਬਣਦੀ ਆ ਜਦੋਂ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੇਚਰਲੀ ਆ ਕਿਉਂਕਿ ਹੁਣ ਤੁਸੀਂ ਨੇ ਆ ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਰਿਜ਼ਲਟ ਉਸ ਤੋਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਤੇ ਐਤਕੀ ਜਿਹੜੀ ਸਾਡੀ ਪਾਰਟੀ ਦੀਆਂ ਅਸੀਂ ਕੋਈ ਇਹਨੂੰ ਆਪਦੀ ਹਾਰ ਨਹੀਂ ਮੰਨਦੇ ਇਹਦੇ ਵਿੱਚ ਬਹੁਤ ਪਲਾਨਡ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਹਰਾਇਆ ਗਿਆ ਚਾਹੇ ਉਹ ਕਾਲੀ ਦਲ ਨੇ ਬੈਕ ਆਊਟ ਕਰਕੇ ਚਾਹੇ ਉਹ ਬਾਕੀ ਪਾਰਟੀਆਂ ਨਾਲ ਜੇ ਕਈ ਪਾਰਟੀਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੇ ਕਈ ਉੱਥੋਂ ਦੇ ਜਿਹੜੇ ਬੰਦੇ ਆਲਰੇਡੀ ਇਸ ਟਾਈਮ ਆਉਦਿਆਂ ਤੇ ਨਹੀਂ ਜਾਂ ਇਲੈਕਟਡ ਨੇ ਉਹ ਬੰਦਿਆਂ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ ਸੋ ਇਹ ਸਾਰੀ ਚੀਜ਼ ਕਾਂਗਰਸ ਨੂੰ ਹਰਾਉਣ ਦੇ ਉੱਪਰ ਜਿਹੜਾ ਇਹ ਦਾ ਰੁਮਦਾਰ ਸੀਗਾ ਤੇ ਜਦੋਂ ਸਮਾਂ ਇਹ ਆ ਜਾਵੇ ਤੇ ਸਾਡਾ ਫਿਰ ਫਰਜ਼ਬੰਦ ਦਾ ਆਪਦੀ ਪਾਰਟੀ ਦੇ ਨਾਲ ਖੜਾ ਹੋਣ ਦਾ ਤੇ ਰਾਹੁਲ ਗਾਂਧੀ ਜੀ ਨਾਲ ਇੱਕ ਭਰਾ ਦੇ ਦੌਰ ਤੇ ਇੱਕ ਉਹ ਉਹਨਾਂ ਦੀ ਜੋ ਸੋਚ ਆ ਉਹਨੂੰ ਇਨ ਬਿਨ ਲਾਗੂ ਕਰਨਾ ਜਿਹੜਾ ਸਾਡਾ ਮਕਸਦ ਆ